ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਬਣਾਵਾਂਗੇ ਜੀ ਕਰੇਲੇ, ਉਹ ਵੀ ਸਿਰਫ ਇੱਕ ਚਮਚ ਤੇਲ ਦੇ ਨਾਲ। ਇਸ ਦੇ ਲਈ ਅੱਧਾ ਕਿਲੋ ਦੇ ਕਰੀਬ ਕਰੇਲੇ ਆ ਤੇ 6-7 ਪਿਆਜ਼ ਆਪਾਂ ਜਿਹੜੇ ਆ ਉਹ ਕੱਟ ਲਏ ਆ, ਧੋ ਕੇ ਛਿੱਲ ਲਏ ਆ ਤੇ ਇੱਕ ਟਮਾਟਰ ਆ। ਇੱਕ ਪਿਆਜ਼ ਨੂੰ ਅਸੀਂ ਬਰੀਕ ਕੱਟਿਆ, ਟਮਾਟਰ ਚੌਪ ਕਰ ਲਿਆ, ਕਰੇਲੇ ਧੋ ਕੇ ਛਿੱਲ ਕੇ ਕੱਟ ਲਏ ਆ ਤੇ ਜਿਹੜਾ ਪਿਆਜ਼ ਸੀ ਬਾਕੀ ਦਾ ਉਹਨੂੰ ਅਸੀਂ ਇਸ ਤਰ੍ਹਾਂ ਮੋਟਾ-ਮੋਟਾ ਕੱਟ ਲਿਆ ਤੇ ਇਹਦੀਆਂ ਪਰਤਾਂ ਨੂੰ ਅਲੱਗ-ਅਲੱਗ ਕਰਤਾ। 2-3 ਹਰੀਆਂ ਮਿਰਚਾਂ ਵੀ ਕੱਟੀਆਂ ਵਾ। ਇਹ ਸਾਰੀ ਚੌਪਿੰਗ ਤੁਸੀਂ ਪਹਿਲਾਂ ਹੀ ਕਰ ਲੈਣੀ ਆ ਤਾਂ ਤੁਹਾਡੀ ਸਬਜ਼ੀ ਬੜੀ ਜਲਦੀ ਬਣ ਜਾਏਗੀ। ਇੱਕ ਚਮਚ ਕੜਾਈ ਦੇ ਵਿੱਚ ਸਰੋਂ ਦਾ ਤੇਲ ਐਡ ਕੀਤਾ। ਤੇਲ ਗਰਮ ਹੋਣ ਤੇ ਇਹਦੇ 'ਚ ਜੀਰਾ ਪਾ ਦਿੱਤਾ। ਜੀਰੇ ਨੂੰ ਅਸੀਂ ਭੁੰਨ ਲਵਾਂਗੇ। ਇਸ ਦੇ ਬਾਅਦ ਅਸੀਂ ਜਿਹੜਾ ਇੱਕ ਪਿਆਜ਼ ਅਸੀਂ ਛੋਟਾ ਜਿਹਾ ਬਰੀਕ ਕੱਟਿਆ ਹੋਇਆ ਸੀ ਉਹ ਐਡ ਕਰ ਦਿਆਂਗੇ। ਪਿਆਜ਼ ਨੂੰ ਅਸੀਂ ਗੋਲਡਨ ਬਰਾਊਨ ਹੋਣ ਤੱਕ ਭੁੰਨਣਾ ਹੈ, ਜਦੋਂ ਤੱਕ ਇਹਦੇ 'ਚ ਮਿਠਾਸ ਆ ਜਾਏਗੀ ਇਹਦੇ ਨਾਲ। ਤਾਂ ਇਸ ਦੇ ਬਾਅਦ ਅਸੀਂ ਪਿਆਜ਼ ਭੁੰਨਣ ਦੇ ਬਾਅਦ ਇਹਦੇ 'ਚ ਟਮਾਟਰ ਐਡ ਕਰ ਦਿਆਂਗੇ ਬਰੀਕ ਕੱਟਿਆ ਹੋਇਆ। ਟਮਾਟਰ ਦੇ ਨਾਲ ਨਾਲ ਹੀ ਅਸੀਂ ਇਸ ਦੇ ਵਿੱਚ ਬਰੀਕ ਕੱਟੀ ਹੋਈ ਹਰੀ ਮਿਰਚ ਜਿਹੜੀ ਆ ਉਹ ਵੀ ਐਡ ਕਰ ਦਿਆਂਗੇ। ਇਹਨਾਂ ਚੀਜ਼ਾਂ ਨੂੰ ਅਸੀਂ ਮਿਕਸ ਕਰਾਂਗੇ। ਇਸ ਦੇ ਬਾਅਦ ਅਸੀਂ ਇਹਦੇ ਵਿੱਚ ਜਿਹੜੇ ਬੇਸਿਕ ਮਸਾਲੇ ਆ ਉਹ ਐਡ ਕਰ ਦਿਆਂਗੇ। ਹਲਦੀ ਪਾਊਡਰ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ ਤੇ ਨਮਕ। ਇਹ ਸਾਰੇ ਮਸਾਲੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਰੱਖਣੇ ਆ। ਥੋੜ੍ਹੀ ਜਿਹੀ ਮੈਂ ਸੌਂਫ ਐਡ ਕੀਤੀ ਹੈ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਕਰੇਲੇ ਦੀ ਸਬਜ਼ੀ ਜਦੋਂ ਵੀ ਬਣਾਓ ਨਾ, ਇਹਦੇ ਵਿੱਚ ਸੌਂਫ ਜ਼ਰੂਰ ਐਡ ਕਰਿਓ, ਇਸ ਦੇ ਨਾਲ ਬਹੁਤ ਵਧੀਆ ਸਬਜ਼ੀ ਲੱਗਦੀ ਆ। ਇਹਨਾਂ ਨੂੰ ਆਪਾਂ ਭੁੰਨ ਲਿਆ ਤੇ ਫਿਰ ਮੈਂ ਇਸ ਦੇ ਵਿੱਚ 1 ਤੋਂ 1.5 ਚਮਚ ਦੇ ਕਰੀਬ ਕੱਦੂਕਸ ਕੀਤਾ ਹੋਇਆ ਗੁੜ ਐਡ ਕੀਤਾ ਵਾ। ਗੁੜ ਦੀ ਜਗ੍ਹਾ ਤੁਸੀਂ ਖੰਡ ਵੀ ਪਾ ਸਕਦੇ ਹੋ ਜਾਂ ਤੁਸੀਂ ਬਰੀਕ ਕੱਟ ਕੇ ਕਿਸ਼ਮਿਸ਼ ਵੀ ਪਾ ਸਕਦੇ ਹੋ, ਕੋਈ ਵੀ ਚੀਜ਼ ਤੁਸੀਂ ਐਡ ਕਰ ਦਿਓ। ਇਹਦੇ ਨਾਲ ਕੀ ਹੁੰਦਾ ਹੈ ਕਿ ਕਰੇਲੇ ਦੀ ਕੜੱਤਣ ਜਿਹੜੀ ਆ ਉਹ ਬੈਲੈਂਸ ਹੋ ਜਾਂਦੀ ਆ। ਤੇ ਜਿਹੜੇ ਅਸੀਂ ਕਰੇਲੇ ਕੱਟ ਕੇ ਰੱਖੇ ਸੀ ਨਾ, ਉਹ ਹੁਣ ਅਸੀਂ ਐਡ ਕਰ ਦਿਆਂਗੇ। ਇਸ ਦੇ ਬਾਅਦ ਇਹਨੂੰ ਆਪਾਂ ਮਿਕਸ ਕਰਾਂਗੇ। ਫਿਰ ਆਪਾਂ ਇਹਨੂੰ ਕਵਰ ਕਰਕੇ 2 ਮਿੰਟ ਲਈ ਲੋ ਫਲੇਮ ਦੇ ਉੱਪਰ ਪਕਾ ਲੈਣਾ ਵਾ, ਕਿਉਂਕਿ ਕਰੇਲੇ ਦੇ ਵਿੱਚ ਵੀ ਪਾਣੀ ਹੁੰਦਾ ਹੈ ਤੇ ਇਹਦਾ ਅਸੀਂ ਪਾਣੀ ਜਿਹੜਾ ਹੈ ਉਹ ਰਿਮੂਵ ਨਹੀਂ ਕੀਤਾ ਹੈ। ਇਸ ਕਰਕੇ ਇਸ ਪਾਣੀ ਦੀ ਸਟੀਮ ਦੇ ਵਿੱਚ ਹੀ ਕਰੇਲਾ ਜਿਹੜਾ ਹੈ ਉਹ ਸੌਫਟ ਹੋ ਜਾਏਗਾ। 2 ਮਿੰਟ ਲਈ ਪਕਾਉਣਾ ਹੈ ਇਹਨੂੰ ਤੇ ਤੁਸੀਂ ਦੇਖ ਸਕਦੇ ਹੋ ਕਰੇਲਾ ਜਿਹੜਾ ਹੈ ਉਹ ਪਹਿਲਾਂ ਨਾਲੋਂ ਸੌਫਟ ਹੋ ਗਿਆ। ਜੇਕਰ ਫਰੈਸ਼ ਕਰੇਲੇ ਆ ਨਾ ਤਾਂ ਬੜੀ ਜਲਦੀ ਬਣ ਜਾਂਦੇ ਆ। ਤੇ ਹੁਣ ਆਪਾਂ ਇਸ ਦੇ ਵਿੱਚ ਜਿਹੜਾ ਮੋਟਾ ਪਿਆਜ਼ ਕੱਟ ਕੇ ਰੱਖਿਆ ਸੀ ਪਰਤਾਂ ਵਾਲਾ, ਉਹ ਐਡ ਕਰ ਦਿਆਂਗੇ। ਪਿਆਜ਼ ਦੀ ਕੁਆਂਟੀਟੀ ਤੁਸੀਂ ਕਰੇਲੇ ਦੇ ਇਕੁਅਲ ਹੀ ਰੱਖਣੀ ਹੈ। ਇਸ ਤਰ੍ਹਾਂ ਕੀ ਹੁੰਦਾ ਹੈ ਕਿ ਪਿਆਜ਼ ਦੀ ਜਿਹੜੀ ਮਿਠਾਸ ਆ ਉਹ ਕਰੇਲੇ ਦੀ ਕੜੱਤਣ ਨੂੰ ਬੈਲੈਂਸ ਕਰਨ ਦਾ ਕੰਮ ਕਰਦੀ ਆ ਤੇ ਤੁਹਾਡੀ ਸਬਜ਼ੀ ਕੌੜੀ ਜਿਹੜੀ ਆ ਉਹ ਨਹੀਂ ਬਣੇਗੀ। ਵੈਸੇ ਅਸੀਂ ਕਰੇਲਿਆਂ ਦਾ ਪਾਣੀ ਜਿਹੜਾ ਹੈ ਉਹ ਰਿਮੂਵ ਨਹੀਂ ਕੀਤਾ ਗਾ। ਬਹੁਤ ਸਾਰੇ ਲੋਕ ਨਮਕ ਲਗਾ ਕੇ ਤੇ ਇਹਦਾ ਪਾਣੀ ਨਿਚੋੜ ਦਿੰਦੇ ਆ, ਪਰ ਆਪਾਂ ਇਹਦੇ ਸਾਰੇ ਜਿਹੜੇ ਪੌਸ਼ਟਿਕ ਤੱਤ ਆ ਉਹ ਸਬਜ਼ੀ ਦੇ ਵਿੱਚ ਹੀ ਰੱਖਾਂਗੇ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਫਿਰ ਇਹਨੂੰ ਕਵਰ ਕਰਕੇ ਲੋ ਫਲੇਮ ਦੇ ਉੱਪਰ 3-4 ਮਿੰਟ ਲਈ ਪਕਾ ਲਵਾਂਗੇ, ਜਾਂ ਫਿਰ ਤੁਸੀਂ ਇਸ ਸਬਜ਼ੀ ਨੂੰ ਉਦੋਂ ਤੱਕ ਪਕਾਓਗੇ ਜਦੋਂ ਤੱਕ ਤੁਹਾਡੇ ਪਿਆਜ਼ ਤੇ ਕਰੇਲੇ ਦੋਨੇ ਸੌਫਟ ਨਹੀਂ ਹੋ ਜਾਂਦੇ। 4-5 ਮਿੰਟ ਲਈ ਮੈਂ ਇਹਨੂੰ ਪਕਾਇਆ ਤੇ ਤੁਸੀਂ ਦੇਖ ਸਕਦੇ ਹੋ ਪਿਆਜ਼ ਵੀ ਬਿਲਕੁਲ ਸੌਫਟ ਹੋ ਗਿਆ, ਕਰੇਲੇ ਵੀ ਸਾਡੇ ਬਿਲਕੁਲ ਬਣ ਗਏ ਆ ਤੇ ਬਹੁਤ ਹੀ ਡਿਲੀਸ਼ੀਅਸ ਸਬਜ਼ੀ ਜਿਹੜੀ ਆ ਉਹ ਲੱਗ ਰਹੀ ਹੈ। ਇਸ ਦੇ ਬਾਅਦ ਆਪਾਂ ਇਹਦੇ ਵਿੱਚ ਅਮਚੂਰ ਪਾਊਡਰ ਪਾ ਦਿਆਂਗੇ ਅੱਧਾ ਚਮਚ ਦੇ ਕਰੀਬ ਲਾਸਟ ਤੇ। ਇਸ ਦੇ ਨਾਲ ਕੀ ਹੁੰਦਾ ਹੈ ਕਿ ਥੋੜਾ ਜਿਹਾ ਖੱਟਾ ਮਿੱਠਾ ਬੈਲੈਂਸ ਹੋ ਜਾਂਦੀਆਂ ਚੀਜ਼ਾਂ। ਤੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ। ਗੈਸ ਦੀ ਫਲੇਮ ਨੂੰ ਬੰਦ ਕਰਕੇ 2-3 ਮਿੰਟ ਲਈ ਕਵਰ ਕਰਕੇ ਰੱਖ ਦਿਓ ਤਾਂ ਕਿ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਰਲ ਜਾਣ। ਤੇ ਲਾਸਟ ਤੇ ਆਪਾਂ ਇਸ ਨੂੰ ਸਰਵ ਕਰ ਲਾਂਗੇ। ਜੇਕਰ ਤੁਹਾਡੇ ਕੋਲੇ ਧਨੀਆ ਹੋਵੇ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਤੇ ਮੇਰੇ ਕੋਲੇ ਨਹੀਂ ਸੀ ਇਸ ਟਾਈਮ ਤਾਂ ਮੈਂ ਐਡ ਨਹੀਂ ਕੀਤਾ। ਤੇ ਹੁਣ ਮੈਂ ਇਹਨੂੰ ਇੱਕ ਲੰਚ ਬਾਕਸ ਦੇ ਵਿੱਚ ਸਰਵ ਕਰ ਰਹੀ ਹਾਂ। ਤੁਸੀਂ ਦੇਖ ਸਕਦੇ ਹੋ ਸਬਜ਼ੀ ਜਿਹੜੀ ਆ ਉਹ ਬਹੁਤ ਹੀ ਵਧੀਆ ਬਣ ਕੇ ਰੈਡੀ ਹੋਈ ਆ। ਇੱਕ ਚਮਚ ਤੇਲ ਦੇ ਵਿੱਚ ਕਰੇਲੇ ਦੀ ਇਹ ਬਹੁਤ ਹੀ ਡਿਲੀਸ਼ੀਅਸ ਸਬਜ਼ੀ ਬਣੀ ਆ। ਤੁਸੀਂ ਇਸ ਨੂੰ ਜ਼ਰੂਰ ਬਣਾ ਕੇ ਟਰਾਈ ਕਰਨਾ। ਤੁਸੀਂ ਯਕੀਨ ਨਹੀਂ ਕਰੋਗੇ ਕਿ ਇਹ ਅਸੀਂ ਇੰਨੇ ਘੱਟ ਤੇਲ ਦੇ ਵਿੱਚ ਬਣਾਈ ਹੈ ਤੇ ਇਹਦੇ ਸਾਰੇ ਪੌਸ਼ਟਿਕ ਤੱਤ ਇਸ ਦੇ ਵਿੱਚ ਮੌਜੂਦ ਆ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। Thank you.